ਤੁਸੀਂ ਕਹਿ ਰਹੇ ਸੀ ਤੁਹਾਨੂੰ ਸ਼ਿਵ ਤਾਂਡਵ ਆਂਦਾ ਹੈਗਾ, ਮੈਂ ਚਾਹਨੀ ਮੈਨੂੰ ਸੁਣਾਓ, ਮੈਂ ਪਹਿਲੀ ਵਾਰ ਸੁਣਨਾ ਹੈ।
ਉਹ ਹੈਗਾ ਜੀ, ਉਹ ਪਹਿਲੀ ਗੱਲ ਅੱਜ ਤੱਕ ਕਿਸੇ ਗੁਰਸਿੱਖ ਨੇ ਨਹੀਂ ਬੋਲਿਆ ਉਹ। ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਜੀ ਸਿਰਫ, ਪਰ ਮੈਂ ਪੜ੍ਹਿਆ ਸਾਰਾ ਕੁਝ ਹੈ। ਉਹ ਹੈਗਾ ਜੀ, ਜਟਾਟਵੀ ਗਲਜਲ ਪ੍ਰਵਾਹ ਪਾਵੀ ਤਸਲੇ ਗਲੇਵ ਲੰਬੇ ਲੰਬੀ ਤਾਂ ਭੁਜੰਗ ਤੁੰਗ ਮਾਲਿਕਮ ਡਮਡ ਮਡ ਮਡ ਮੰਨੀ ਨਾਦਵ ਡਰਵਜਮ ਚਕਾਰ ਚੰਡ ਤਾਂਡਵੰ ਤਨੋਤ ਨ ਸ਼ਿਵੈ ਸ਼ਿਵਮ ਜਟਾ ਕਟਾਹ ਸੰਭ੍ਰਮ ਭਰਮਨਿ ਲਿੰਪ ਨਿਰਜਰੀ ਵਿਲੋਲ ਵੀਚੇ ਵੱਲਰੀ ਵਿਰਾਜਮਾਨ ਮੂਰਧਨੀ ਦਗਦ ਗਦ ਗਜਵ ਲਲਾਟ ਪਟ ਪਾਵ ਕੇ ਕਿਸ਼ੋਰ ਚੰਦਰ ਸ਼ੇਖਰੇ ਰਤੀ ਪ੍ਰਤਿਕਸ਼ਣੰ ਮਮੰ ਦਰਾਦਰਿੰਦਰ ਨੰਦਨੀ ਬਿਲਾਸ ਬੰਧੂ ਵੰਦੁਰਾ ਸਫੁਰਦੁਗਤ ਸੰਤਤੀ ਪ੍ਰਮੋਦ ਮਾਨਸ ਮਾਨਸੇ ਕਿਰਪਾ ਕਟਾਖ ਚਦਾਰਨੀ ਨਰੁੱਧ ਦੁਰਦਰਾਪਦੀ ਕਵਚ ਦਿਵ ਗੰਭਰੇ ਮਨੋ ਵਿਨੋਦ ਮੇਤੂ ਵਸਤੁਨੀ ਜਟਾ ਭੁਜੰਗ ਪਿੰਗਲਾ ਸਫੁਤ ਫਨਾਮਣੀ ਪ੍ਰਭਾ ਕਦੰਬ ਕੁੰਕਮ ਦਰਵ ਪ੍ਰਲਿਪਤ ਦਿਗਵਧੂ ਮੁਖੇ ਮਦਾਂਦ ਸਿੰਦੁਰਾ ਸਫੁਰਤਵ ਗੁੱਤਰੀय ਮੇਦੁਰੇ ਮਨੋ ਵਿਨੋਦਾਮਦਾ ਭੂਤੰ ਬਿਭਰਤੁ ਭੂਤ ਭਰਤਰੀ।